Punjab ਦੇ ਵਿੱਚ ਸਿਆਸੀ ਸਮੀਕਰਨ ਜਿਉਂ-ਜਿਉਂ ਤਬਦੀਲੀਆਂ ਲੈ ਰਹੇ ਨੇ, ਉਵੇਂ-ਉਵੇਂ ਹੀ ਹਰਿਆਣੇ ਵੱਲ ਵੀ ਵਾਚਣਾ ਜ਼ਰੂਰੀ ਹੈ। ਦੋਵੇਂ ਸੂਬੇ ਇਸ ਵੇਲੇ ਨਿਗਾਹਾਂ ਦੇ ਉੱਤੇ ਬਣੇ ਹੋਏ ਨੇ। ਪੰਜਾਬ ਦੀ ਗੱਲ ਸ਼ੁਰੂ ਕਰਦੇ ਹਾਂ, ਪੰਜਾਬ ਬਾਰੇ ਚਰਚਾ ਸ਼ੁਰੂ ਕਰਦੇ ਹਾਂ। ਸਾਡੇ ਨਾਲ ਅੱਜ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਜਸਵੀਰ ਸਿੰਘ ਪੱਟੀ ਮੌਜੂਦ ਨੇ। ਪੱਟੀ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਪੱਟੀ ਸਾਹਿਬ, ਸ਼ੁਰੂਆਤ ਕਰਦੇ ਹਾਂ ਬੀਬੀ ਜਗੀਰ ਕੌਰ ਤੋਂ। ਹਾਲ ਹੀ ਦੇ ਵਿੱਚ ਚਰਚਾਵਾਂ ਸੀ ਕਿ ਉਹਨਾਂ ਨੂੰ ਜਿਹੜਾ ਸਮਨ ਭੇਜਿਆ ਗਿਆ ਜਾਂ ਕਹਿ ਦਈਏ ਕਿ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਕਿ ਸਪਸ਼ਟੀਕਰਨ ਜਿਹੜਾ ਦਿੱਤਾ ਜਾਵੇ, ਉਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਗਏ ਹੈ, ਨਤਮਸਤਕ ਹੋਏ ਔਰ ਪੇਸ਼ ਹੋ ਗਏ ਹੈ। ਇਹ ਸਾਰਾ ਕੁਝ ਕਿਸ ਤਰ੍ਹਾਂ ਦੇਖ ਰਹੇ ਹੋ, ਖਾਸ ਕਰਕੇ ਨੋਟਿਸ ਜਾਰੀ ਹੋਣਾ ਅਚਾਨਕ ਬੀਬੀ ਜਗੀਰ ਕੌਰ ਨੂੰ ਲੈ ਕੇ ਔਰ ਜਿਹੜੇ ਦੋ ਮਸਲੇ ਉਹਦੇ ਵਿੱਚ ਸੀਗੇ, ਇਹ ਸਾਰਾ ਕੁਝ ਆਪਾਂ ਇਹਦੇ ਤੋਂ ਸ਼ੁਰੂਆਤ ਕਰਦੇ ਹਾਂ।
ਦੇਖੀਏ, ਬੀਬੀ ਜਗੀਰ ਕੌਰ ਜਿਹੜੀ ਆ ਉਹ ਤਿੰਨ ਵਾਰੀ ਹੁਣ ਤੱਕ ਐਸਜੀਪੀਸੀ ਦੀ ਪ੍ਰਧਾਨਗੀ ਰਹਿ ਚੁੱਕੀ ਆ।
ਜੀ।
ਜਿਹੜੇ ਮੁੱਦੇ ਨੂੰ ਲੈ ਕੇ ਬਕਾਇਦਾ ਤੌਰ ਤੇ ਇਹਨਾਂ ਨੇ ਨੋਟਿਸ ਭੇਜਿਆ ਅਕਾਲ ਤਖਤ ਤੋਂ, ਉਹ ਮੈਂ ਸੋਚਦਾ ਸਿਆਸਤ ਤੋਂ ਪ੍ਰੇਰਿਤ ਹੈ।
ਹੂੰ
ਇਸ ਕਰਕੇ ਕਿ ਬੀਬੀ ਜਗੀਰ ਕੌਰ ਜਦੋਂ ਇਹ ਘਟਨਾ ਵਾਪਰਦੀ ਉਹਦੀ ਬੇਟੀ ਵਾਲੀ, ਤੇ ਉਦੋਂ ਬਾਅਦ ਬਕਾਇਦਾ ਤੌਰ ਤੇ ਬੀਬੀ ਜਗੀਰ ਕੌਰ ਜਿਹੜੀ ਆ ਉਹ ਦੋ ਵਾਰੀ ਬਾਅਦ ਦੇ ਵਿੱਚ ਜਿਹੜੀ ਆ ਐਸਜੀਪੀਸੀ ਦੀ ਪ੍ਰਧਾਨ ਬਣਦੀ ਆ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਬਣਦੀ ਆ ਮਹਿਲਾ ਵਿੰਗ ਦੀ।
ਹੂੰ ਜੀ। ਹੂੰ
ਤੇ ਉਦੋਂ ਇਹਨਾਂ ਨੂੰ ਕਿਉਂ ਚੇਤੇ ਨਹੀਂ ਆਇਆ? ਇਹ ਜਥੇਦਾਰ ਉਦੋਂ ਉੱਥੇ ਬੈਠੇ ਹੁੰਦੇ ਸੀ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਹੁੰਦੀ ਸੀ ਤੇ ਕੋਲ ਬਹਿ ਕੇ ਇਹਨਾਂ ਦੇ ਆਪਣੇ ਸੰਬੋਧਨ ਵੀ ਕਰਦੀ ਸੀ ਤੇ ਪ੍ਰਧਾਨ ਵੀ ਕਰਦੀ ਸੀ ਇਜਲਾਸ ਦੀ। ਇਹ ਕਦੀ ਉਹਨਾਂ ਨੂੰ ਚੇਤੇ ਨਹੀਂ ਆਇਆ?
ਹੂੰ
ਜਿਹੜੇ ਲੋਕ ਹੁਣ ਬੀਬੀ ਜਗੀਰ ਕੌਰ ਦੇ ਖਿਲਾਫ ਬਕਾਇਦਾ ਤੌਰ ਤੇ ਦਰਖਾਸਤ ਲੈ ਕੇ ਗਏ, ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਚੇਤੇ ਆਇਆ ਇਹਦਾ?
ਹੂੰ
ਮੈਂ ਇੱਕ ਗੱਲ ਕਹਿ ਦਿਆਂ, ਅਕਾਲ ਤਖਤ ਸਾਡੀ ਇੱਕ ਸੰਸਥਾ ਵਾ, ਇੰਸਟੀਟਿਊਸ਼ਨ,
ਜੀ।
ਤੇ ਜਿਹੜਾ ਜਥੇਦਾਰ ਉਹ ਇੱਕ ਇੰਸਟਰੂਮੈਂਟ ਹੈ, ਇੱਕ ਸੰਦ ਆ ਉਹਨੂੰ ਚਲਾਉਣ ਵਾਲਾ।
ਹੂੰ ਹੂੰ
ਅਕਾਲ ਤਖਤ ਉੱਤੇ ਜੇ ਚਲਾਉਣਾ ਤੇ ਫਿਰ ਉਹਦੀ ਮਰਿਆਦਾ ਤੇ ਉਹਦੇ ਨਿਯਮਾਂ ਦੀ ਜਿਹੜੀ ਉਹ ਉਲੰਘਣਾ ਨਹੀਂ ਹੋਣੀ ਚਾਹੀਦੀ।
ਜੀ।
ਸ਼੍ਰੋਮਣੀ ਕਮੇਟੀ ਕੋਲੇ ਤਿੰਨ ਜਥੇਦਾਰ ਪਹਿਲਾਂ ਲਿਖ ਕੇ ਦੇ ਚੁੱਕੇ ਨੇ ਵੀ ਤੁਸੀਂ ਇੱਕ ਵਿਧਾਨ ਬਣਾਓ ਜਥੇਦਾਰ ਅਕਾਲ ਤਖਤ ਦਾ, ਜਿਹੜੀ ਉਹਦੀ ਨਿਯੁਕਤੀ, ਉਹਦੀ ਸੇਵਾ ਮੁਕਤੀ, ਉਹਦਾ ਸੇਵਾ ਫਲ, ਉਹਦੀ ਟੈਨਿਓਰ, ਉਹਦੇ ਨਿਯਮ, ਉਹਦਾ ਅਧਿਕਾਰ ਖੇਤਰ ਸਾਰਾ ਦਰਜ ਹੋਵੇ ਉਹਦੇ ਵਿੱਚ।
ਹੂੰ ਹੂੰ
ਲੇਕਿਨ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਨਹੀਂ ਬਣਾਇਆ।
ਹੂੰ
ਦੋ ਮੈਂਬਰ ਵਿਰੋਧੀ ਧਿਰ ਦੇ, ਜਸਵੰਤ ਸਿੰਘ ਤੇ ਇੱਕ ਸ਼ਾਇਦ ਇੰਦਰਬੀਰ ਸਿੰਘ, ਇੰਦਰਪਾਲ, ਮੈਨੂੰ ਯਾਦ ਨਹੀਂ ਉਹਨਾਂ ਦਾ ਨਾਂ, ਦੋਵਾਂ ਨੇ ਐਤਕੀ ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਹੋਈ ਆ ਪਿਛਲੇ ਦਿਨੀ 28 ਤਰੀਕ ਨੂੰ, ਉਹਦੇ ਵਿੱਚ ਇਹ ਮੁੱਦਾ ਉਜਾਗਰ ਕੀਤਾ ਸੀ ਵੀ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ ਸਭ ਬਣਾ ਕੇ ਤਾਂ ਵਿਧਾਨ ਬਣਾਇਆ ਜਾਵੇ।
ਹੂੰ ਜੀ।
ਲੇਕਿਨ ਸ਼੍ਰੋਮਣੀ ਕਮੇਟੀ ਨੇ ਬਕਾਇਦਾ ਤੌਰ ਤੇ ਉਹਦੇ ਕੋਈ ਡੱਡਾ ਨਹੀਂ ਗਾਇਆ, ਉਹਦੇ ਕੁਝ ਨਹੀਂ ਕੀਤਾ ਉਹਨਾਂ ਨੇ, ਨਾ ਹਾਮੀ ਭਰੀ, ਨਾ ਖਿਲਾਫ, ਨਾ ਹੱਕ ਦੇ ਵਿੱਚ।
ਹੂੰ
ਇਹਦਾ ਮਤਲਬ ਜੇ ਜਥੇਦਾਰ ਸ਼੍ਰੋਮਣੀ ਕਮੇਟੀ ਉਹ ਜਥੇਦਾਰ ਨੂੰ ਆਪਣਾ ਇੰਸਟਰੂਮੈਂਟ ਸਮਝਦੀ ਹੈ, ਜਿੱਦਾਂ ਮਰਜ਼ੀ ਵਰਤੀ ਜਾਓ।
ਹੂੰ ਹੂੰ
ਹੁਣ ਕਰਦੇ ਹਾਂ ਬੀਬੀ ਜਗੀਰ ਕੌਰ ਨੂੰ ਬੁਲਾਉਣ ਦੀ ਗੱਲ।
ਜੀ।
ਬੀਬੀ ਜਗੀਰ ਕੌਰ ਤੇ ਦੋ ਇਲਜ਼ਾਮ ਲਾਏ ਗਏ ਵੀ ਇੱਕ ਉਹ ਆਪਣੀ ਧੀ ਦੀ ਕਾਤਲ ਆ, ਦੂਸਰਾ ਉੱਤੇ ਇਲਜ਼ਾਮ ਲਾਇਆ ਵੀ ਜਦੋਂ ਪਹਿਲੀ ਵਾਰੀ ਪ੍ਰਧਾਨ ਬਣ ਗਈ ਤਾਂ ਉਹਦੇ ਮੂੰਹ ਤੇ ਮੁੱਛਾਂ ਸੀ, ਉਹਦੇ ਵਾਲ ਸੀ, ਉਹ ਵਾਲ ਕਿੱਥੇ ਗਏ? ਰੋਮਾਂ ਦੀ ਬੇਅਦਬੀ। ਲੇਕਿਨ ਮੈਂ ਇਹ ਕਹਿ ਦਿਆਂ, ਜਿਹੜੀ ਗੁਰਬਾਣੀ ਆ 685 ਨੰਬਰ ਪੰਨੇ ਦੇ ਉੱਤੇ, ਅੰਗ ਦੇ ਉੱਤੇ ਪਹਿਲੀ ਪਾਤਸ਼ਾਹੀ ਦਾ ਇੱਕ ਸ਼ਬਦ ਆ, ਜਿਹੜੇ ਸ਼ਬਦ ਦੇ ਅਰਥ ਕਰੀਏ, ਮੈਂ ਅਰਥ ਇਸ ਕਰਕੇ ਸ਼ਬਦ ਦੀ ਬਾਰੀ ਵਿਆਖਿਆ ਨਹੀਂ ਕਰੂੰਗਾ ਵੀ ਕਈਆਂ ਨੂੰ ਲੋਕਾਂ ਨੂੰ ਇਤਰਾਜ਼ ਹੁੰਦਾ ਜੀ ਤੁਸੀਂ ਸਹੀ ਨਹੀਂ ਪੜ੍ਹਿਆ, ਜੇ ਨਹੀਂ ਪੜ੍ਹਿਆ, ਮੈਂ ਗੱਲ ਚੁੱਕੀ ਲੈਣਾ। ਉਹਦੇ ਅਰਥਾਂ ਦੀ ਗੱਲ ਕਰੀਏ ਤੇ ਜਿਹੜਾ ਇੱਕ ਮਨੁੱਖ ਆ, ਗੁਰੂ ਸਾਹਿਬ ਨੇ ਕਿਹਾ ਵੀ ਉਹ ਰੱਬ ਨੂੰ ਜਿਹੜਾ ਔਰਤ ਸਰੂਪ ਹੋ ਕੇ ਮਿਲਦਾ, ਉਹਦੇ ਵਿੱਚ ਉਹਨਾਂ ਨੇ ਇੰਨੀ ਗੱਲ ਕਹੀ ਵੀ ਔਰਤ ਨੂੰ ਆਪਣਾ ਸਵਾਰਨ ਦਾ ਅਧਿਕਾਰ ਆ। ਜੇ ਸਵਾਰਨ ਦਾ ਅਧਿਕਾਰ ਤੇ ਤੁਸੀਂ ਰੋਕ ਵੀ ਨਹੀਂ ਸਕਦੇ ਉਹਨਾਂ ਨੂੰ। ਦੂਸਰੀ ਚੀਜ਼, ਰੋਮਾਂ ਦੀ ਬੇਅਦਬੀ ਤੁਸੀਂ ਗੱਲ ਕਰਦੇ ਹੋ, ਬੀਬੀ ਜਗੀਰ ਕੌਰ ਦਾ ਪਿਛੋਕੜ ਵੇਖ ਲਓ ਤੇ ਆਪਣੇ ਸ਼੍ਰੋਮਣੀ ਕਮੇਟੀ ਦਾ ਪਿਛੋਕੜ ਵੇਖ ਲਓ, ਜਥੇਦਾਰਾਂ ਦੇ ਪਰਿਵਾਰ ਦਾ ਪਿਛੋਕੜ ਵੇਖ ਲਓ ਤੁਸੀਂ। ਬੀਬੀ ਜਗੀਰ ਕੌਰ ਦੇ ਫਾਦਰ, ਬੀਬੀ ਜਗੀਰ ਦੇ ਸਹੁਰਾ ਸਾਹਿਬ ਲੰਮਾ ਸਮਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ, ਪ੍ਰਚਾਰ ਕੀਤਾ ਬੀਬੀ ਜੀ ਡੇਰਾ ਪ੍ਰੇਮ ਸਿੰਘ ਮੁਰਾਲੇ ਵਾਲੇ ਦੇ ਇੱਕ ਡੇਰਾ ਵੀ ਚਲਾਉਂਦੇ ਨੇ ਇੱਕ ਬਕਾਇਦਾ ਤੌਰ ਤੇ, ਧਾਰਮਿਕ ਤੌਰ ਤੇ ਪੂਰੀ ਤਰ੍ਹਾਂ ਉਹ ਬਿਲਕੁਲ ਫਿੱਟ ਨੇ।
ਜੀ।
ਦੂਸਰੀ ਚੀਜ਼,
ਜੀ।
ਜਿਹੜਾ ਬੀਬੀ ਜਗੀਰ ਕੌਰ ਤੇ ਇਲਜ਼ਾਮ ਲਾਇਆ ਗਿਆ ਵੀ ਉਹ ਆਪਣੀ ਧੀ ਦੀ ਕਾਤਲ, ਠੀਕ ਮੰਨ ਲੈਂਦੇ ਹਾਂ। ਉਹ ਕੇਸ ਅਦਾਲਤ 'ਚ ਗਿਆ ਤੇ ਅਦਾਲਤ ਨੇ ਬੀਬੀ ਨੂੰ 5 ਸਾਲ ਦੀ ਸਜ਼ਾ ਸੁਣਾਈ, ਜਿਹੜੀ 2018 ਦੇ ਵਿੱਚ ਬਕਾਇਦਾ ਤੌਰ ਤੇ ਬੀਬੀ ਜਗੀਰ ਕੌਰ ਨੂੰ Punjab and Haryana High Court ਨੇ ਬਰੀ ਕਰ ਦਿੱਤਾ। ਜਦੋਂ ਉਹਨੇ ਬਰੀ ਕਰ ਦਿੱਤਾ ਤੇ ਫਿਰ ਬਾਕੀ ਕੀ ਰਹਿ ਗਿਆ? ਫਿਰ ਅੱਜ ਤੁਹਾਨੂੰ 20 ਸਾਲ ਬਾਅਦ ਚੇਤੇ ਆ ਗਿਆ ਇਸ ਗੱਲ ਦਾ ਬੀਬੀ ਜਗੀਰ ਕੌਰ ਨੇ ਆਪਣੀ ਧੀ ਮਾਰੀ ਹੈ ਜੀ, ਪਹਿਲਾਂ ਕਿਉਂ ਚੇਤੇ ਆਇਆ? ਅਗਲੀ ਗੱਲ, ਬੀਬੀ ਜਗੀਰ ਕੌਰ ਨੇ ਆਈ ਸੀ ਮੈਨੂੰ ਤਰੀਕ 26 ਅਗਸਤ ਜਿਹੜਾ ਇਹਨਾਂ ਦੇ ਪੀਏ ਨੇ ਜਸਪਾਲ ਸਿੰਘ ਦੇ ਦਸਤਖਤਾਂ ਹੇਠ ਜਿਹੜਾ ਸੀ ਉਹ ਜਾਰੀ ਹੋਇਆ ਸੀ ਇਹਨਾਂ ਨੂੰ ਨੋਟਿਸ, ਉਹਨਾਂ ਨੇ ਸਪਸ਼ਟੀਕਰਨ ਬਕਾਇਦਾ ਤੌਰ ਦਿੱਤਾ ਵਾ।
ਜੀ।
ਉਹਨਾਂ ਕਿਹਾ ਜੀ ਮੈਨੂੰ ਨੋਟਿਸ ਗਿਆ ਸੀ, ਮੈਂ ਅਕਾਲ ਤਖਤ ਨੂੰ ਸਮਰਪਿਤ ਹਾਂ, ਮੈਂ ਭਗੌੜੀ ਨਹੀਂ ਬਿਲਕੁਲ, ਔਰ ਮੈਂ ਆਪਣਾ 3 ਸਫ਼ਿਆਂ ਦਾ ਜਿਹੜਾ ਸਪਸ਼ਟੀਕਰਨ ਸੀ ਜਥੇਦਾਰ ਅਕਾਲ ਤਖਤ ਨੂੰ ਸੌਂਪ ਦਿੱਤਾ ਵਾ।
ਜੀ।
ਤੇ ਮੈਂ ਆਪਣੇ ਪਿਛੋਕੜ ਬਾਰੇ ਪੂਰਾ ਦੱਸ ਦਿੱਤਾ। ਤੇ ਮੈਂ ਸਾਹਿਬ ਸਿੰਘ ਜੀ ਇਹ ਵੀ ਕਹਿ ਦਿਆਂ, 2002 ਜਾਂ 2003 ਦੀ ਗੱਲ, ਅਕਾਲ ਤਖਤ ਤੇ ਇੱਕ ਕੇਸ ਹੁੰਦਾ ਵਾ ਬਾਬਾ ਧਨਵੰਤ ਸਿੰਘ ਦਾ, ਉਹਨੇ ਇੱਕ ਕੁੜੀ ਦਾ ਬੱਚੀ ਦਾ ਬਲਾਤਕਾਰ ਕੀਤਾ ਸੀ। ਨਵਾਂ ਸ਼ਹਿਰ ਲਾਗੇ ਡੇਰਾ ਸੀ ਉਹਨਾਂ ਦਾ। ਉਹ ਜਿਹੜੇ ਲੋਕ ਲੈ ਕੇ ਸੀ ਕੇਸ, ਉਹ ਕਹਿੰਦੇ ਸੀ ਬਲਾਤਕਾਰ ਕੀਤਾ, ਇਹਦੇ ਤੇ ਇਹਨਾਂ ਨੇ ਆਪਣੀ ਇਨਕੁਆਇਰੀ ਕੀਤੀ, ਬੜਾ ਲੱਗਾ ਸੀ ਵੀ ਵੇਖੋ ਜੀ ਪੈਸੇ ਲੈ ਕੇ ਬਰੀ ਕਰਤਾ, ਜੇ ਕਰਤਾ, 70,000, ਬੜਾ ਕੁਝ ਕਿਹਾ ਗਿਆ ਉਹ 'ਚ। ਖੈਰ ਅਕਾਲ ਤਖਤ ਨੇ ਉਹਨਾਂ ਨੂੰ ਬਰੀ ਕਰਤਾ ਤੇ ਜਿਹੜੀ ਦੁਨਿਆਵੀ ਕੋਰਟ ਸੀ ਉਹਨੇ ਉਹਨੂੰ ਸਜ਼ਾ ਸੁਣਾਤੀ 7 ਸਾਲ ਦੀ।
ਹੁਣ ਦੱਸੋ ਕੀ ਕਰੋਗੇ ਤੁਸੀਂ? ਉਦੋਂ ਇਹ ਫੈਸਲਾ ਹੋ ਚੁੱਕਾ ਸੀ ਅਕਾਲ ਤਖਤ ਤੋਂ ਵੀ ਅਕਾਲ ਤਖਤ ਦੇ ਉੱਤੇ ਦੁਨਿਆਵੀ ਅਦਾਲਤਾਂ 'ਚ ਚੱਲਦਾ ਹੋਇਆ ਕੇਸ ਕੋਈ ਨਹੀਂ ਵਿਚਾਰਿਆ ਜਾਊਗਾ। ਤੇ ਫਿਰ ਹੁਣ ਕਿਹੜੇ ਦਬਾਅ ਥੱਲੇ ਜਥੇਦਾਰ ਨੇ ਇਹ ਕੇਸ ਵਿਚਾਰਿਆ ਵਾ? ਅੱਜ ਦੀ ਡੇਟ ਦੇ ਵਿੱਚ ਮੈਂ ਨਹੀਂ ਸੋਚਦਾ ਵੀ ਅੱਜ ਤੱਕ ਕਿਸੇ ਵੀ ਵਿਅਕਤੀ ਨੂੰ ਦਾੜ੍ਹਾ ਕਾਲਾ ਕਰਨ ਦੇ ਉੱਤੇ, ਰੋਮਾਂ ਦੀ, ਕਿਉਂ ਦਾੜ੍ਹਾ ਕਾਲਾ ਵੀ ਰੋਮਾਂ ਦੀ ਬੇਅਦਬੀ ਹੈ, ਉਹਨੂੰ ਅਕਾਲ ਤਖਤ ਤਲਬ ਕੀਤਾ ਗਿਆ ਹੋਵੇ। ਬੀਬੀ ਜਗੀਰ ਕੌਰ ਨੂੰ ਹੋ ਸਕਦਾ ਕਿਸੇ ਬਿਮਾਰੀ ਦੀ ਹਾਲਤ, ਉਮਰ ਦਰਾਜ ਦੀ ਬਿਮਾਰੀ ਦੀ ਹਾਲਤ 'ਚ ਵਾਲ ਝੜ ਸਕਦੇ ਨੇ ਅਗਲੇ ਦੇ। ਤੁਸੀਂ ਮੈਡੀਕਲ ਕਰਾ ਲਓ ਉਹਦਾ ਕਰਨਾ। ਤੇ ਪਹਿਲੀ ਗੱਲ ਤੇ ਉਹਨੂੰ ਬੁਲਾਉਣਾ ਗਲਤ ਆ। ਜਦੋਂ ਗੁਰਬਾਣੀ ਇਹ ਕਹਿੰਦੀ ਵੀ ਔਰਤ ਨੂੰ ਆਪਣਾ ਸਵਾਰਨ ਦਾ ਅਧਿਕਾਰ ਆ, ਤੇ ਮੈਂ ਸੋਚਦਾ ਵੀ ਏਡੀ ਕੋਈ ਵੱਡੀ ਗੱਲ ਨਹੀਂ ਸੀ ਜਿੱਡੀ ਵੱਡੀ ਗੱਲ ਬਣਾਈ ਆ। ਉਹ ਭਾਈ ਇੰਨੇ ਰਿਜਿਡ ਨਾ ਹੋ। ਇਸ ਵੇਲੇ ਸਾਨੂੰ ਹਰ 100 ਸਾਲ ਦੇ ਬਾਅਦ ਕ੍ਰਾਂਤੀ ਆਉਂਦੀ ਹੈ ਤੇ ਸਾਡਾ ਧਰਮ ਤੇ 500 ਸਾਲ ਪੁਰਾਣਾ ਵਾ। ਅੱਜ ਵੀ ਤੁਸੀਂ ਪੁਰਾਣੀਆਂ ਗੱਲਾਂ ਨੂੰ ਰਿੜਕੀ ਜਾਂਦੇ ਹੋ, ਰਿੜਕੀ ਜਾਂਦੇ, ਰਿੜਕੀ ਜਾਂਦੇ ਹੋ। ਮੈਨੂੰ ਇੱਕ ਗੱਲ ਦਾ ਹੋਰ ਅਫਸੋਸ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਹੋਣ ਚਾਹੀਆਂ। ਇਹ ਲੋਕਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਚੁੱਕ ਕੇ ਲੈ ਆਈਆਂ। ਕਈ ਘਰਾਂ 'ਚ ਅੱਜ ਵੀ ਲੋਕਾਂ ਨੇ ਆਪਣਾ ਵੱਖਰਾ ਕਮਰਾ ਰੱਖਿਆ ਵਾ, ਵੱਖਰੇ ਕਮਰੇ ਸਵੇਰੇ ਪ੍ਰਕਾਸ਼ ਵੀ ਕਰਦੇ ਆ, ਸਭ ਕੁਝ ਕਰਦੇ। ਇਹ ਕਹਿੰਦੇ ਜੀ ਉੱਥੇ ਆਂਡੇ ਬਣਦੇ, ਉੱਥੇ ਮੀਟ ਬਣਦਾ ਜੀ। ਕੀ ਸਿੰਘ ਮੀਟ ਨਹੀਂ ਸੀ ਖਾਂਦੇ? ਕੀ ਸਿੰਘ ਆਂਡੇ ਨਹੀਂ ਸੀ ਖਾਂਦੇ? ਜਿਹੜੀਆਂ ਲੜਾਈਆਂ ਲੜਦੇ ਸੀਗੇ ਉਹ ਦਾਲ ਚ ਵੀ ਤਾਂ ਲੜੀਆਂ ਨਹੀਂ ਜਾਂਦੀਆਂ। ਜੱਸਾ ਸਿੰਘ ਆਹਲੂਵਾਲੀਆ ਬਾਰੇ ਕਿਹਾ ਜਾਂਦਾ ਸੀ ਉਹ ਅੱਧਾ ਬੱਕਰਾ ਖਾ ਜਾਂਦਾ ਸੀ। ਵੱਡੇ ਘੱਲੂਘਾਰੇ ਵਿੱਚ ਉਹਦੇ ਉੱਤੇ ਸਰੀਰ ਤੇ 22 ਫੱਟ ਸੀ, 22 ਫੱਟ। ਇੱਕ ਫੱਟ ਲੱਗਦੇ ਬੰਦਾ ਮਰ ਜਾਂਦਾ। 22 ਫੱਟ ਹੋਣ ਦੇ ਬਾਅਦ ਉਹ ਲੜਦਾ ਵੀ ਰਿਹਾ ਤੇ ਉਹ ਰਾਜੀ ਵੀ ਹੋਇਆ 6 ਮਹੀਨੇ, ਤੇ ਮੁੜ ਕੇ ਫਿਰ ਜਾ ਕੇ ਮੁਗਲਾਂ ਨਾਲ ਟੱਕਰ ਲਈ ਉਹਨੇ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਤੋਂ ਉੱਪਰ ਉੱਠ ਕੇ ਅਸੀਂ ਧਰਮ ਦੀ ਗੱਲ ਕਰੀਏ। ਈਸਾਈ ਧਰਮ ਅੱਜ ਕਿਉਂ ਵੱਧ ਰਿਹਾ ਵਾ? ਉਹਨਾਂ ਨੇ ਪਾਬੰਦੀਆਂ ਤੋਂ ਉੱਪਰ ਉੱਠ ਕੇ ਧਰਮ ਦੀ ਗੱਲ ਕੀਤੀ ਹੈ। ਅਸੀਂ ਨਹੀਂ ਕਹਿੰਦੇ ਮਰਿਆਦਾ ਲਾਗੂ ਨਾ ਕਰੋ, ਕਰੋ ਲਾਗੂ ਤੁਸੀਂ, ਲੇਕਿਨ ਇੰਨੇ ਰਿਜਿਡ ਨਾ ਹੋ ਜੇ। ਤੇ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਨੇ ਤੰਗ ਹੋ ਕੇ ਇੰਨੀ ਗੱਲ ਕਹੀ ਸੀ ਵੀ ਅੱਜ ਸਾਡੇ ਜਿਹੜੇ ਸਿੱਖ ਆ ਉਹਨਾਂ ਆਪਣੇ ਘਰਾਂ 'ਚ ਜਿਹੜੇ ਗੁਟਕੇ ਪਏ ਸੀ ਨੇ ਪਾਠ ਕਰਨ ਵਾਲੇ, ਉਹ ਵੀ ਗੁਰਦੁਆਰਿਆਂ ਦੇ ਪਹੁੰਚਾਤੇ ਆ ਵੀ ਆਹ ਜਿਹੜੀਆਂ ਸਤਿਕਾਰ ਕਮੇਟੀਆਂ ਆਉਂਦੀਆਂ, ਮਾੜੀ ਜਿਹੀ ਗੱਲ ਹੋ ਜੇ ਤੇ ਲੋਕਾਂ ਦੇ ਪਰਚੇ ਕਰਾ ਦਿੰਦੀਆਂ ਨੇ। ਇਹ ਧਰਮ ਦਾ ਪ੍ਰਚਾਰ ਕਰੋ ਤੁਸੀਂ? ਬੀਬੀਆਂ ਦਾ ਸਤਿਕਾਰ ਕਰਨਾ ਚਾਹੀਦਾ। ਬੀਬੀ ਕਿਰਨਜੋਤ ਕੌਰ ਕੋਈ ਛੋਟੀ ਹਸਤੀ ਨਹੀਂ। 1996 ਤੋਂ ਲੈ ਕੇ ਅੱਜ ਤੱਕ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੀ ਮੈਂਬਰ ਰਹੀ ਹੈ ਤੇ ਜਨਰਲ ਸੈਕਟਰੀ ਰਹੀ ਹੈ। ਉਹਨੇ ਵੀ ਡਟ ਕੇ ਵਿਰੋਧ ਕੀਤਾ ਬੀਬੀ ਜਗੀਰ ਕੌਰ ਦੇ ਖਿਲਾਫ ਨੋਟਿਸ ਜਾਰੀ ਕਰਨ ਦਾ। ਉਹਨੇ ਕਿਹਾ ਇਸ ਸੰਦਰਭ 'ਚ ਕਦੀ ਪਹਿਲਾਂ ਕਿਸੇ ਨੂੰ ਨੋਟਿਸ ਜਾਰੀ ਕੀਤਾ ਜੇ?
ਮੈਂ ਜੂਨੀਅਰ ਮੀਤ ਪ੍ਰਧਾਨ ਕੇਵਲ ਸਿੰਘ ਨੇ ਬਾਦਲ, ਉਹ ਦਾੜ੍ਹੀ ਕਾਲੀ ਕਰਦੇ ਸੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ, ਜੂਨੀਅਰ ਮੀਤ ਪ੍ਰਧਾਨ ਬਣ ਕੇ ਵੀ ਦਾੜ੍ਹੀ ਕਾਲੀ ਕਰਦੇ ਸੀ। ਜਥੇਦਾਰ ਨੂੰ ਦੱਸਿਆ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਕਾਇਦਾ ਤੌਰ ਤੇ ਜਨਰਲ ਹਾਊਸ ਐਸਜੀਪੀਸੀ ਮੁੱਦਾ ਉਠਾਇਆ ਸੀ ਵੀ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਗਿਆਨੀ ਜਿਹੜੇ ਸਰਦਾਰ ਕੇਵਲ ਸਿੰਘ ਹੋਰੀਂ ਉਹ ਦਾੜ੍ਹੀ ਕਾਲੀ ਕਰਦੇ ਆ। ਉਹਨੂੰ ਉੱਠ ਕੇ ਮੰਨਣਾ ਪਿਆ, ਹਾਂ ਦਾੜ੍ਹੀ ਮੈਂ ਕਾਲੀ ਕਰਦਾ, ਮੈਨੂੰ ਜਥੇਦਾਰ ਸਾਹਿਬ ਨੇ ਕਿਹਾ ਅੱਜ ਤੋਂ ਬਾਅਦ ਨਹੀਂ ਕਰੂੰਗਾ ਮੈਂ। ਤੇ ਭਾਈ ਬੀਬੀ ਜਗੀਰ ਕੌਰ ਨੇ ਕਿਹੜੀ ਏਡੀ ਵੱਡੀ ਗਲਤੀ ਕਰ ਲਈ ਵੀ ਤੁਸੀਂ ਨੋਟਿਸ ਜਾਰੀ ਕਰਤਾ? ਜੇ ਹੁਣ ਤੁਸੀਂ ਉਹਦੇ ਖਿਲਾਫ ਕੋਈ ਕਾਰਵਾਈ ਕਰਦੇ ਹੋ, ਇਹਦਾ ਮਤਲਬ
ਤੁਸੀਂ ਇੱਕ ਗੱਲ ਕਹੀ ਕਿ ਸਿਆਸਤ ਤੋਂ ਪ੍ਰੇਰਿਤ ਹੈ। ਤੁਸੀਂ ਸ਼ੁਰੂਆਤ ਵਿੱਚ ਇੱਕ ਗੱਲ ਕਹੀ ਸੀ ਇਹ ਚੀਜ਼ ਸਿਆਸਤ ਤੋਂ ਪ੍ਰੇਰਿਤ ਹੋਈ ਹੈ, ਇਹਨੂੰ ਇਲੈਬੋਰੇਟ ਕਰਿਓ ਜਰਾ।
ਇਹ ਸਿਆਸਤ ਤੋਂ ਪ੍ਰੇਰਿਤ ਇਹ ਆ, ਪਹਿਲਾਂ ਜਿਨ੍ਹਾਂ ਲੋਕਾਂ ਦੇ ਨਾਲ ਬੀਬੀ ਸਹਿਮਤ ਸੀ, ਜਿਹੜੇ ਉਹਨੂੰ ਪ੍ਰਧਾਨ ਬਣਾਉਂਦੇ ਰਹੇ, ਉਹਨਾਂ ਦੁਆਰਾ ਜਥੇਦਾਰ ਨਿਯੁਕਤ ਕੀਤੇ ਜਾਂਦੇ ਆ। ਅੱਜ ਬੀਬੀ ਵਿਰੋਧੀ ਧਿਰ 'ਚ ਖੜੀ ਹੈ, ਇਸ ਕਰਕੇ ਜਿਹੜੇ ਉਹ ਲੋਕ ਨੇ ਉਹ ਜਥੇਦਾਰਾਂ ਨੂੰ ਐਜ ਏ ਸੰਦ ਵਰਤ ਰਹੇ ਨੇ, ਵਰਤਿਆ ਗਿਆ। ਲੇਕਿਨ ਬੀਬੀ ਜਗੀਰ ਕੌਰ ਦੀ ਫਰਾਖਦਿਲੀ, ਉਹ ਫਿਰ ਆਈ, ਆਪਣਾ ਸਪਸ਼ਟੀਕਰਨ ਦਿੱਤਾ ਵੀ ਜੋ ਹੁਕਮ ਅਕਾਲ ਤਖਤ ਦਾ ਹੋਊ ਮੈਂ ਉਹਨੂੰ ਪ੍ਰਵਾਨ ਕਰੂੰਗੀ। ਇਸ ਕਰਕੇ ਸਿਆਸਤ ਤੋਂ ਪ੍ਰੇਰਿਤ ਆ। ਚਾਹੀਦਾ ਤਾਂ ਉਹਨਾਂ ਨੂੰ ਵੱਡਾਪਨ ਇਹ ਸੀ ਵੀ ਜੇ ਉਦੋਂ ਕੁਝ ਨਹੀਂ ਕੀਤਾ, ਉਦੋਂ ਦੱਸਿਆ ਇਹਨਾਂ ਨੂੰ ਲੋਕਾਂ ਨੂੰ ਵੀ ਇਹ ਬੀਬੀ ਨੇ ਆਪਣੀ ਰੂਹਾਂ ਦੀ ਬੇਅਦਬੀ ਕੀਤੀ, ਇਹਨੂੰ ਪ੍ਰਧਾਨ ਨਾ ਬਣਾਈਏ ਅਸੀਂ। ਕਿਉਂ ਬਣਾਇਆ? ਸਿਰਫ ਉਦੋਂ ਉਹਨਾਂ ਲੋਕਾਂ ਦੇ ਨਾਲ ਸੀਗੀ, ਬਾਦਲ ਦਲ ਦੇ ਵਿੱਚ ਸੀਗੀ, ਤੇ ਇਸ ਕਰਕੇ ਜਿਹੜਾ ਸੀ ਬੀਬੀ ਜਗੀਰ ਕੌਰ ਤੇ ਉਦੋਂ ਐਕਸ਼ਨ ਨਹੀਂ ਲਿਆ ਗਿਆ। ਤੇ ਹੁਣ ਸਿਰਫ ਵਿਰੋਧੀ ਧਿਰ 'ਚ ਖੜੀ ਆ, ਉਹ ਕਹਿੰਦੀ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਹੈ। ਅਸੀਂ ਕਹਿੰਦੇ ਅਕਾਲੀ ਦਲ ਬਚਾ ਲਓ, Punjab ਸੂਬਾ ਬਚਾ ਲਓ, ਸਿੱਖ ਬਚਾ ਲਓ। ਕਿਉਂ ਮੈਂ ਇਹ ਗੱਲ ਕਹਿੰਦਾ ਵਾਂ ਵੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜੇ ਅਕਾਲੀ ਦਲ ਖਤਮ ਹੋ ਗਿਆ ਤੇ ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ, Punjab ਦੇ ਜਿਹੜੇ ਸਾਡੀ ਆਪਣੇ ਸੱਭਿਆਚਾਰ, ਉਹ ਖਤਮ ਹੋ ਜਾਊਗਾ। ਜੀ।
ਜੀ ਬਿਲਕੁਲ, ਮੈਂ ਅੱਗੇ ਵੀ ਚੱਲਣਾ ਚਾਹੁੰਦਾ। ਅੱਜ ਇੱਕ ਹੋਰ ਵੱਡੀ ਖਬਰ ਸਵੇਰੇ ਚੱਲਦੀ ਪਈ ਸੀ ਜਿਸ ਨੂੰ ਲੈ ਕੇ ਚਰਚਾ ਲੰਘੇ ਕੱਲ ਤੋਂ ਸ਼ੁਰੂ ਹੋਈ ਹੋਈ ਸੀ, ਖਾਸ ਕਰਕੇ ਸੌਦਾ ਸਾਧ ਨੂੰ ਲੈ ਕੇ, ਉਹ ਵੀ ਆਪਾਂ ਪੱਟੀ ਸਾਹਿਬ ਡਿਸਕਸ ਕਰ ਲਈਏ। ਸੌਦਾ ਸਾਧ ਰਾਮ ਰਹੀਮ ਦੁਬਾਰਾ ਪੈਰੋਲ ਤੇ, ਔਰ ਕੁਝ ਜਿਹੜੇ ਖਾਸ ਗੱਲਾਂ ਕਹਿ ਦਿੱਤੀਆਂ ਗਈਆਂ ਸੀ ਕਿ ਹਾਂ ਇਹਨੂੰ ਯੂਪੀ ਆਸ਼ਰਮ ਦੇ ਵਿੱਚ ਰੱਖਣਾ, ਹਰਿਆਣੇ ਵਿੱਚ ਨਹੀਂ ਜਾ ਸਕੇਗਾ, ਪਰ ਬਾਹਰ ਤਾਂ ਆ ਗਿਆ। ਹੁਣ ਮਤਲਬ ਗੱਲ ਉਹੀ ਹੈ ਨਾ, ਪੈਰੋਲ ਤਾਂ ਮਿਲ ਗਈ ਹੈ। ਹੁਣ ਪੈਰੋਲ ਮਿਲੀ ਵੀ ਉਸ ਵੇਲੇ ਹੈ ਜਦੋਂ ਵਿਧਾਨ ਸਭਾ ਇਲੈਕਸ਼ਨਸ ਹਰਿਆਣੇ ਦੇ ਵਿੱਚ ਸਿਰ ਤੇ ਖੜੀਆਂ ਨੇ। ਇਹ ਸਾਰਾ ਸਮੀਕਰਨ ਕਿਸ ਤਰ੍ਹਾਂ ਦੇਖ ਰਹੇ ਹੋ? ਅਜੇ ਅਗਸਤ ਦੇ ਵਿੱਚ ਪੈਰੋਲ ਲੈ ਕੇ ਵਾਪਸ ਗਿਆ, ਦੁਬਾਰਾ ਪੈਰੋਲ ਤੇ ਬਾਹਰ।
ਮੈਂ ਇੱਕ ਪਹਿਲੀ ਖਬਰ ਦੇ ਸੰਬੰਧ 'ਚ ਗੱਲ ਕਹੂੰਗਾ, ਜਿਨ੍ਹਾਂ ਨੇ ਜ਼ਮੀਰਾਂ ਵਿੱਚ ਸੌਦੇ ਕਰ ਲਏ, ਹਰ ਇੱਕ ਮੁੱਦੇ ਤੇ ਸਮਝੌਤੇ ਕਰ ਲਏ, ਕਿਵੇਂ ਕਹਾਂ ਉਹਨਾਂ ਨੂੰ ਆਗੂ ਸਾਡੀ ਕੌਮ ਦੇ ਜਿਨ੍ਹਾਂ ਨੇ ਦੋਸ਼ੀ ਵੀ ਦੁੱਧ ਧੋਤੇ ਕਰ ਲਏ।
ਜਿਹੜੀ ਰਾਮ ਰਹੀਮ ਦੀ ਗੱਲ ਕੀਤੀ ਤੁਸੀਂ ਜੀ, ਰਾਮ ਰਹੀਮ ਦੀ ਜਿਹੜੀ ਸੀ ਉਹ ਸਿੱਖ ਕੌਮ ਨਾਲ ਸਿੱਧੋ ਜਿਹੜੀ ਹੋਈ ਸੀ, ਟਕਰਾਅ ਹੋਇਆ ਸੀ 2007 ਤੋਂ ਸ਼ੁਰੂ ਹੁੰਦਾ ਵਾ। ਲੇਕਿਨ ਰਾਮ ਰਹੀਮ 2014 ਤੋਂ ਲੈ ਕੇ ਅੱਜ ਤੱਕ ਹਰਿਆਣੇ ਦੇ ਵਿੱਚ ਭਾਜਪਾ ਦੀ ਮਦਦ ਕਰਦਾ ਰਿਹਾ। ਇੱਥੋਂ ਤੱਕ ਕਿ 15 ਅਗਸਤ 2017 ਨੂੰ ਇਹਨਾਂ ਦਾ ਅਨਿਲ ਵਿਜ ਜਿਹੜਾ ਗ੍ਰਹਿ ਮੰਤਰੀ ਹਰਿਆਣਾ ਸਰਕਾਰ ਦਾ ਸੀਗਾ, ਉਹ ਬਾਬੇ ਕੋਲ ਜਾਂਦਾ ਤੇ ਉਹਦਾ ਫਰਜ਼ੀ ਜਨਮ ਦਿਨ ਦੀ ਵਧਾਈ ਦਿੰਦਾ, ਫਰਜ਼ੀ ਜਨਮ ਦਿਨ ਦੀ, ਤੇ ਨਾਲ 51 ਲੱਖ ਦਾ ਚੈੱਕ ਉਹਦੇ ਚਰਨਾਂ 'ਚ ਭੇਟ ਕਰਦਾ। ਤੇ 25 ਅਗਸਤ 2017 ਨੂੰ ਜਿਹੜੀ ਅਦਾਲਤ ਆ, ਸਾਧਵੀ ਕਾਂਡ ਜਿਹੜੇ ਸੀ, ਸਾਧਵੀ ਬਲਾਤਕਾਰ ਕਾਂਡ, ਉਹ 'ਚ ਉਮਰ ਕੈਦ ਦੀ ਸਜ਼ਾ ਦੇ ਦਿੰਦੀ ਹੈ ਅਦਾਲਤ ਨੂੰ। ਮੁੜ ਕੇ ਚਲੋ ਚੈੱਕ ਵੀ ਵਾਪਸ ਲੈ ਲਿਆ, ਉਹ ਜੇਲ੍ਹ ਚਲਾ ਜਾਂਦਾ। ਫਿਰ ਉਹਨੂੰ ਇੱਕ ਪੱਤਰਕਾਰ ਦੇ ਕਤਲ ਜਿਹੜੀ ਆ ਉਹ ਸਜ਼ਾ ਹੋ ਜਾਂਦੀ ਆ। ਅਜੇ ਕੇਸ ਉਹਦੇ ਹੋਰ ਵੀ ਪੈਂਡਿੰਗ ਆ। ਮੈਨੇਜਰ ਰਣਜੀਤ ਸਿੰਘ ਦੇ ਕਤਲ 'ਚ ਭਾਵੇਂ ਉਹ ਬਰੀ ਹੋ ਗਿਆ, ਮਾਮਲਾ ਹਾਈ ਕੋਰਟ ਪਹੁੰਚ ਗਿਆ। ਹੁਣ ਸੌਦਾ ਸਾਹਿਬ ਨੂੰ ਬਕਾਇਦਾ ਤੌਰ ਤੇ ਪਹਿਲੀ ਪੈਰੋਲ ਇੱਕ ਦਿਨ ਦਿੱਤੀ ਗਈ, ਦੂਜੀ ਪੈਰੋਲ 2 ਦਿਨ ਦਿੱਤੀ ਗਈ, ਤੀਜੀ ਪੈਰੋਲ ਮੁੜ ਕੇ ਵੱਡੀ ਦਿੱਤੀ ਗਈ 50 ਦਿਨ ਦੀ, ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ 'ਚ 2022 ਦੇ ਵਿੱਚ ਹੁਣ ਤੱਕ 14 ਪੈਰੋਲ ਲੈ ਚੁੱਕਾ ਵਾ। 13 ਅਗਸਤ ਨੂੰ ਪੈਰੋਲ ਮਿਲਦੀ ਆ, 5 ਸਤੰਬਰ ਨੂੰ ਉਹ ਫਿਰ ਜੇਲ੍ਹ ਜਾਂਦਾ ਤੇ ਹੁਣ ਉਹਨੂੰ ਐਮਰਜੈਂਸੀ ਪੈਰੋਲ ਦਿੱਤੀ ਗਈ। ਪਰ ਕੀ ਹਰਿਆਣੇ 'ਚ ਭਾਜਪਾ ਦੇ ਡੇਰਾ ਬਣੇ ਲਾ ਚੱਲੂਗੀ?
ਨਹੀਂ, ਪਰ ਐਮਰਜੈਂਸੀ ਕਾਹਦੀ ਹੈ ਪੱਟੀ ਸਾਹਿਬ?
ਐਮਰਜੈਂਸੀ ਕੋਈ ਨਹੀਂ, ਨਾ ਹੀ ਐਮਰਜੈਂਸੀ ਹੈ ਜੀ, ਸਾਡੇ ਡੇਰੇ ਤੇ ਲੋੜ ਇਹਨਾਂ ਦੀ ਸਾਨੂੰ ਜੀ। ਲੇਕਿਨ ਅਦਾਲਤ ਨੇ ਚਿੱਟੇ ਲਫ਼ਜ਼ਾਂ 'ਚ ਕਿਹਾ, ਨੰਬਰ 1, ਪਹਿਲੀ ਗੱਲ ਤੇ ਤੂੰ ਹਰਿਆਣੇ ਦੇ ਵਿੱਚ ਜਿਹੜਾ ਡੇਰਾ ਵਾ ਉੱਥੇ ਨਹੀਂ ਜਾਵੇਂਗਾ, ਕਿਸੇ ਵੀ ਸਿਆਸੀ ਸਰਗਰਮੀ 'ਚ ਭਾਗ ਨਹੀਂ ਲਵੇਂਗਾ ਤੇ ਸੋਸ਼ਲ ਮੀਡੀਆ ਨਹੀਂ ਕਿਸੇ ਚੁਣਾਵੀ ਪ੍ਰੋਗਰਾਮ 'ਚ ਸ਼ਿਰਕਤ ਨਹੀਂ ਕਰੇਗਾ। ਜੇ ਤੈਨੂੰ ਉੱਤੇ ਬੈਨ ਕਰਤੀ ਹੈ ਤੇ ਫਿਰ ਪ੍ਰਚਾਰ ਕਿੱਥੋਂ ਕਰੂ ਤੇ ਵੋਟਾਂ ਕਿੱਥੋਂ ਪਾਊ? ਦੂਸਰੀ ਚੀਜ਼, ਆ ਜਿਹੜੀਆਂ ਸਾਡੀਆਂ ਲੋਕ ਸਭਾ ਦੀਆਂ ਚੋਣਾਂ ਲੰਘ ਕੇ ਗਈਆਂ ਨੇ, ਉਦੋਂ ਵੀ ਇਹਦੇ ਤੋਂ ਮਦਦ ਲਈ ਗਈ, ਬਾਹਰ ਲਿਆਂਦਾ ਗਿਆ। ਉਹਨਾਂ ਚੋਣਾਂ ਦੇ ਸਮੇਂ ਵੀ ਐਤਕੀ ਸਾਬਤ ਕਰਤਾ ਹਰਿਆਣੇ ਦੇ ਲੋਕਾਂ ਨੇ ਵੀ ਭਾਈ ਲੋਕ ਜਿਹੜੇ ਉਹ ਵੱਡੇ ਹੁੰਦੇ ਨੇ ਸਾਧਾਂ ਸੰਤਾਂ ਤੋਂ। ਕਿੱਥੇ 2019 ਚ 10 ਦੀਆਂ 10 ਸੀਟਾਂ ਜਿੱਤੀਆਂ ਸੀ ਕਾਂਗਰਸ ਨੇ, ਭਾਜਪਾ ਨੇ, ਤੇ 2024 ਚ 5 ਤੇ ਆ ਗਈ। ਹੁਣ ਉਹ ਸੌਦਾ ਸਾਹਿਬ ਤੇ ਬਾਹਰ ਆ ਗਿਆ, ਚਲੋ ਉਹਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਹਰਿਆਣਾ ਸਰਕਾਰ ਨੇ ਦਾਅ ਖੇਡ ਲਿਆ। ਇਹਨਾਂ ਨੇ ਜਦੋਂ ਉਹਨੇ ਕਿਹਾ ਚੋਣ ਕਮਿਸ਼ਨ ਨੇ, ਭਾਈ ਇਹਦੀ ਕੀ ਜ਼ਰੂਰਤ ਤੁਹਾਨੂੰ ਦੱਸੋ ਪਹਿਲਾਂ, ਉਹਨਾਂ ਵੀ ਆਪਣਾ ਦਬਾਅ ਪਾ ਕੇ ਉਹਦੇ ਕੋਲੋਂ ਆਰਡਰ ਕਰਾ ਲਏ, ਠੀਕ ਹੈ ਜੀ। ਹੁਣ ਇਹ ਰਾਮ ਰਹੀਮ ਆ, ਇਹ ਰਾਮ ਰਹੀਮ ਦਾ ਜਿਹੜਾ ਰਾਮ ਹੈ, ਰਾਮ ਹੈ ਤੇ ਨਾ ਰਹੀਮ ਆ, ਕਿਉਂ ਇਹਦੇ ਤੇ ਹੁਣ ਉਹ ਇਹਦਾ ਜਲੌ ਨਹੀਂ ਰਿਹਾ, ਇਸ ਕਰਕੇ ਭਾਜਪਾ ਉਹਨੂੰ ਬਾਹਰ ਲੈ ਕੇ ਆਈ ਹੈ। ਲੇਕਿਨ ਇਹਦੇ ਬਾਬਤ ਤੁਹਾਨੂੰ ਪਤਾ ਹੋਏਗਾ ਸ਼੍ਰੋਮਣੀ ਕਮੇਟੀ ਨੇ ਇੱਕ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਪਾਈ ਸੀਗੀ, ਉਹ ਪਟੀਸ਼ਨ ਹਾਈ ਕੋਰਟ ਨੇ ਖਾਰਜ ਕਰਤੀ ਹੈ ਤੇ ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ ਜਾਣ ਦੀ ਹਿੰਮਤ ਨਹੀਂ ਕੀਤੀ।
ਜੀ। ਹੂੰ ਜੀ।
ਇੱਕ ਬੱਚੇ ਬੱਚੇ ਨੂੰ ਪੁੱਛ ਲਓ ਸੀ ਕੀ ਰਾਮ ਰਹੀਮ ਨੂੰ ਪੈਰੋਲ ਮਿਲਣੀ ਚਾਹੀਦੀ ਕੋਈ ਨਹੀਂ?
ਹੂੰ ਹੂੰ
ਕੋਈ ਜਿੱਡੇ ਵੱਡੇ ਉਹਨੇ ਗੁਨਾਹ ਕੀਤੇ ਆ, ਦੋ ਉਮਰ ਕੈਦ ਸਜ਼ਾ ਹੋਈਆਂ, ਬਾਕੀ ਕੇਸ ਅਦਾਲਤ ਚੱਲਦੇ ਆ, ਜੇ ਉਹਨੂੰ ਫੇਰ ਵੀ ਬਕਾਇਦਾ ਤੌਰ ਤੇ ਪੈਰੋਲ ਮਿਲਦੀ ਹੈ ਤੇ ਫਿਰ ਸਿਆਸੀ ਪੈਰੋਲ ਨਹੀਂ ਤੇ ਹੋਰ ਕੀ ਹੈ ਫਿਰ?
ਹੂੰ ਜੀ।
ਇਸ ਕਰਕੇ ਭਾਵੇਂ ਭਾਜਪਾ ਨੇ ਉਹਨੂੰ ਲਾਹ ਲੈਣਾ ਵਾ, ਲੇਕਿਨ ਜੋ ਹਰਿਆਣੇ 'ਚ ਹਾਲਾਤ ਨੇ ਇਸ ਵੇਲੇ ਭਾਜਪਾ ਦੇ, ਜੋ ਦਿਖਾਈ ਦੇ ਰਹੇ ਨੇ, ਜੋ ਉੱਥੋਂ ਦਾ ਸਿਆਸੀ ਪੰਡਿਤ ਕਹਿ ਰਹੇ ਨੇ, ਜੋ ਉੱਥੋਂ ਦੇ ਪੱਤਰਕਾਰ ਕਹਿ ਰਹੇ ਨੇ ਵੀ ਐਤਕੀ ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੀ ਫੱਟੀ ਪੋਚੀ ਜਾਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ ਭਾਜਪਾ 'ਚ।
ਹੂੰ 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 ਹੂੰ
ਤੇ ਮੈਂ ਇਹ ਵੀ ਦੱਸ ਦਿਆਂ, ਹਰਿਆਣਾ ਹੀ ਸਟੇਟ ਸੀਗੀ ਜਦੋਂ 2014 ਦੇ ਵਿੱਚ ਇਹ ਲੋਕ ਸਭਾ ਚੋਣਾਂ ਜਿੱਤਦੇ ਤੇ ਤੋਂ ਹਰਿਆਣਾ ਸਟੇਟ ਇਹਨਾਂ ਨੇ ਪੈਰ ਲਾਏ ਸੀ ਸਾਰੇ ਇੰਡੀਆ ਦੇ ਵਿੱਚ।
ਅੱਛਾ। ਹੂੰ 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 ਹੂੰ
ਹਰਿਆਣਾ ਸਟੇਟ ਪਹਿਲਾਂ ਜਿੱਤੀ ਸੀ, ਮੁੜ ਕੇ 22 ਸਟੇਟਾਂ ਦਾ ਰਾਜ ਬਣ ਗਿਆ ਇਹਨਾਂ ਦਾ। ਅੱਜ ਹਰਿਆਣਾ ਜੇ ਹਰਦੀ ਆ ਤੇ ਹਾਰ ਵੀ ਇਹਨਾਂ ਦੀ ਹਰਿਆਣੇ ਤੋਂ ਸ਼ੁਰੂ ਹੋਣੀ ਆ।
ਹੂੰ
ਇਹਨਾਂ ਦਾ ਜਿਹੜਾ ਪਤਨ ਵੀ ਹਰਿਆਣਾ ਤੋਂ ਸ਼ੁਰੂ ਹੋਣ ਦੇ ਚਾਂਸ ਆ।
ਹੂੰ
ਪਰ ਫਿਰ ਵੀ ਜਿਹੜਾ
ਨਹੀਂ, ਜੇ ਪੱਟੀ ਸਾਹਿਬ, ਜੇ ਫੱਟੀ ਪੋਚੀ ਵੀ ਜਾਂਦੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਫੱਟੀ ਪੋਚੀ ਵੀ ਜਾਂਦੀ ਹੈ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਸੌਦਾ ਸਾਧ ਦੇ ਬਾਹਰ ਆਉਣ ਦਾ ਕੀ ਮਤਲਬ ਫਾਇਦਾ ਰਹਿ ਗਿਆ ਉਹਨਾਂ ਨੂੰ? ਜਾਂ ਫਿਰ ਸੌਦਾ ਸਾਧ ਜੇ ਬਾਹਰ ਆਇਆ ਉਹ ਬੀਜੇਪੀ ਵਾਸਤੇ ਨਹੀਂ ਆਇਆ?
ਮੈਂ ਤੁਹਾਨੂੰ ਉਹੀ ਕਹਿ ਦਿੱਤਾ ਜੀ, ਨਾ ਹੁਣ ਉਹ ਰਾਮ ਰਿਹਾ ਤੇ ਨਾ ਰਹੀਮ ਰਿਹਾ, ਮੈਂ ਪਹਿਲਾਂ ਕਹਿ ਦਿੱਤਾ।
ਜੀ। ਹੂੰ ਹੂੰ ਠੀਕ ਹੈ,
ਇਸ ਕਰਕੇ ਉਹਦਾ ਪ੍ਰਭਾਵ ਅੱਗੇ ਵਾਲਾ ਨਹੀਂ ਰਿਹਾ। ਉਹਦੇ ਚੇਲੇ ਬਣ ਕੇ ਜਿਹੜੀ ਵੋਟ ਸੋਚ ਕੇ ਪਾਉਣਗੇ।
ਠੀਕ ਹੈ।
ਹਾਂ, ਕੁਝ ਬੰਦੇ ਹੁੰਦੇ ਆ ਕੱਟੜ ਜਿਹੜੇ ਬਾਬੇ ਦੇ ਕਹਿਣ ਤੇ ਵੋਟ ਪਾ ਦਿੰਦੇ ਆ।
ਹੂੰ ਹੂੰ ਹੂੰ
ਇੰਨੇ ਡੇਰੇ ਪੰਜਾਬ 'ਚ ਹੈਗੇ ਆ, ਲੇਕਿਨ ਇੱਕ ਇਹ ਡੇਰਾ ਵਾ ਸੱਚਾ ਸੌਦਾ ਜਿਹਨੂੰ ਕਹਿੰਦੇ ਆ, ਅੱਜ ਕੱਲ੍ਹ ਤੇ ਝੂਠਾ ਸੌਦਾ ਬਣਿਆ ਪਿਆ ਵਾ।
ਹੂੰ ਹੂੰ
ਇਹਨਾਂ ਨੇ ਆਪਣਾ ਪੋਲੀਟੀਕਲ ਵਿੰਗ ਬਣਾਇਆ ਵਾ। ਕਿਸੇ ਡੇਰੇ 'ਚ ਪੋਲੀਟੀਕਲ ਵਿੰਗ ਨਹੀਂ ਹੈਗਾ।
ਹੂੰ
ਠੀਕ ਆ, ਲੀਡਰ ਜਾਂਦੇ ਮੱਥਾ ਟੇਕ ਕੇ ਆਉਂਦੇ, ਲੋਕ ਸੰਗਤਾਂ ਨੂੰ ਜਾਂਦਾ ਮੱਥਾ ਟੇਕ ਕੇ ਸਾਡੇ ਬਾਬਿਆਂ ਨੂੰ ਜੀ, ਕੋਈ ਗੱਲ ਨਹੀਂ।
ਠੀਕ ਹੈ। ਹੂੰ
ਇਹਨਾਂ ਆਪਣਾ ਪੋਲੀਟੀਕਲ ਵਿੰਗ ਪਿਆ ਜਿਹੜਾ ਫੈਸਲਾ ਕਰਦੀ ਵੀ ਤੁਸੀਂ ਵੋਟਾਂ ਕਿਹਨੂੰ ਪਾਉਣੀਆਂ ਨੇ।
ਹੂੰ ਹੂੰ
ਇਸ ਕਰਕੇ ਇਹ ਡੇਰਾ ਜਿਹੜਾ ਵਾ ਧਾਰਮਿਕ ਘੱਟ ਤੇ ਸਿਆਸੀ ਜ਼ਿਆਦਾ ਵਾ।
ਹੂੰ ਠੀਕ ਹੈ। ਅੱਛਾ ਪੱਟੀ ਸਾਹਿਬ, ਹੁਣ ਹਰਿਆਣੇ ਤੋਂ ਇੱਕ ਵਾਰੀ ਗੁਰਦਾਸਪੁਰ ਵੱਲ ਵੀ ਆ ਜਾਈਏ। ਲੰਘੇ ਕੱਲ ਤੋਂ ਇੱਕ ਖਬਰ ਬੜੀ ਚੱਲਦੀ ਪਈ ਸੀ ਜਿਸ ਦੇ ਵਿੱਚ ਤਸਵੀਰਾਂ ਵੀ ਸਾਹਮਣੇ ਆਈਆਂ, ਜੋ ਬੋਲ ਬੁਲਾਰਾ ਉੱਥੇ ਹੋਇਆ ਡੀਸੀ ਆਫਿਸ 'ਚ ਉਹ ਵੀ ਸਾਹਮਣੇ ਆਇਆ। ਪ੍ਰਤਾਪ ਸਿੰਘ ਬਾਜਵਾ ਉੱਥੇ ਬੈਠੇ ਹੋਏ, ਨਾਲ ਉਹਨਾਂ ਦੇ ਸੁਖਜਿੰਦਰ ਰੰਧਾਵਾ ਬੈਠੇ ਹੋਏ। ਸੁਖਜਿੰਦਰ ਰੰਧਾਵਾ ਤਾਂ ਬਾਹਾਂ ਲਾਰ ਲਾਰ ਕੇ ਡੀਸੀ ਸਾਹਿਬ ਨੂੰ ਗਾਲਾਂ ਵੀ ਕੱਢਦੇ ਕਹਿੰਦੇ ਨਜ਼ਰ ਆਏ ਨੇ, ਜਾਂ ਔਖਾ ਵੀ ਬੋਲਦੇ ਨਜ਼ਰ ਆਏ ਨੇ। ਉਹ ਸਾਰਾ ਸਮੀਕਰਨ ਹੋਇਆ ਲੰਘੇ ਕੱਲ, ਹਰ ਕਿਸੇ ਨੇ ਦੇਖਿਆ। ਅੱਜ ਡੀਸੀ ਦਾ ਬਿਆਨ ਸਾਹਮਣੇ ਆ ਗਿਆ, ਉਹਦੇ ਵਿੱਚ ਉਹਨਾਂ ਨੇ ਕੁਝ ਤੱਥ ਦਿੱਤੇ ਨੇ, ਕੁਝ ਗੱਲਾਂ ਕਹੀਆਂ ਨੇ। ਕੀ ਕੁਝ ਗੱਲ ਹੋਈ, ਆਪਾਂ ਉਹਦੇ ਬਾਰੇ ਡਿਸਕਸ਼ਨ ਕਰਦੇ
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਜੋ ਕੁਝ ਕੱਲ ਹੋਇਆ ਉਹ ਮੰਦਭਾਗਾ ਹੋਇਆ।
ਹਾਂ। ਹੂੰ
ਅੰਮ੍ਰਿਤਸਰ ਦੇ ਇੱਕ ਡੀਸੀ ਨੇ, ਰਾਜ ਸਭਾ ਮੈਂਬਰ ਸਾਡੇ ਇੱਥੇ ਸ਼ਵੈਤ ਮਲਕ ਹੈਗੇ ਸੀ ਭਾਜਪਾ ਦੇ, ਉਹਨੂੰ ਆਪਣੇ ਦਫ਼ਤਰ ਦੇ ਵਿੱਚ ਕੁਰਸੀ, ਪਹਿਲੀ ਗੱਲ ਤੇ ਬੁਲਾਇਆ ਲੇਟ, ਮੁੜ ਕੇ ਬੂਹਾ ਖੋਲ੍ਹ ਕੇ ਅੰਦਰ ਵੜ ਗਿਆ, ਕੁਰਸੀ ਬਹਿਣ ਵਾਸਤੇ ਦਿੱਤੀ ਕੁਰਸੀ। ਉਹਨੇ ਉੱਥੇ ਆਖਿਆ ਸੀ ਉਹਨੂੰ, ਤੂੰ ਬਿਊਰੋਕਰੇਟ ਸਾਂ, ਤੂੰ ਡੀਸੀ ਆ, ਮੇਰਾ ਰੁਤਬਾ ਤੇਰੇ ਚੀਫ ਸੈਕਟਰੀ ਤੋਂ ਵੀ ਉੱਪਰ ਆ। ਤੇ ਹੁਣ ਇਹ ਗੱਲ ਯਾਦ ਰੱਖੀ, ਤੈਨੂੰ ਹੁਣ ਮੈਂ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣੀਆਂ। ਚੜਾਈਆਂ ਉਹਨੇ, ਕਈ ਦਿਨ ਸਪੀਕਰ ਨੇ ਖੜਾ ਰੱਖਿਆ ਉਹਨੂੰ ਉੱਥੇ। ਹਾਰ ਕੇ ਮਾਫੀ ਮੰਗ ਕੇ ਤੇ ਸਿਫਾਰਸ਼ਾਂ ਪਾ ਕੇ ਛੁੱਟਿਆ, ਜਾਣ ਦਿਓ ਮੇਰੇ ਖਹਿੜਾ ਛੁੱਟੋ ਤੁਸੀਂ। ਸੰਸਦ ਮੈਂਬਰ ਬੈਠਾ ਵਾ, ਐਲਓਪੀ ਬੈਠਾ ਵਾ, ਦੋ ਵਿਧਾਇਕ ਬੈਠੇ ਨੇ। ਜੇ ਡੀਸੀ ਨੇ ਕੋਈ ਬਦਤਮੀਜ਼ੀ ਕੀਤੀ ਉਹਨਾਂ ਨਾਲ ਤੇ ਮੈਂ ਸੋਚਦਾ ਇਹਦੋਂ ਘਟੀਆ ਹਰਕਤ ਕੋਈ ਨਹੀਂ ਹੋ ਸਕਦੀ। ਪਰ ਬਾਜਵਾ ਸਾਹਿਬ ਤੇ ਆਪਣੇ ਸੁੱਖੀ ਸਾਹਿਬ, ਤੁਹਾਡੇ ਕੰਡੇ ਬੀਜੇ ਹੋਏ ਆ। 1993 ਸਭ ਤੋਂ ਪਹਿਲਾਂ ਇਹ ਗੜਬੜਾਂ ਤੁਸੀਂ ਕੀਤੀਆਂ ਸੀਗੀਆਂ, ਉਹ ਤੁਹਾਨੂੰ ਚੁਗਣੇ ਪੈ ਰਹੇ ਨੇ ਹੁਣ। ਡੀਸੀ ਨੇ ਇੰਨੀ ਗੱਲ ਕਹੀ ਜੀ ਮੈਂ ਤੇ ਕੁਛ ਨਹੀਂ ਕੀਤਾ, ਮੈਂ ਚਾਹ ਪਾਣੀ ਵੀ ਪਿਆਉਂਦਾ, ਸਭ ਕੁਝ ਕਰਦਾ, ਇਹ ਗਰਮੀ ਖਾ ਗਏ। ਸੁੱਖੀ ਰੰਧਾਵੇ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਵੀ ਹੈਗੀ ਇੱਕ, ਛੇਤੀ ਗਰਮੀ ਖਾ ਜਾਂਦਾ ਉਹ। ਹਾਲੀ ਕੋਈ ਰੋਕਦੇ ਰਹੇ ਨੇ ਪ੍ਰਤਾਪ ਬਾਜਵਾ ਭਾਈ ਦੀ, ਉਹ ਨਾ, ਉਹ ਨਹੀਂ ਰੁਕਿਆ। ਲੇਕਿਨ ਡੀਸੀ ਨੇ ਕਿਹਾ ਮੈਂ ਕੋਈ ਜ਼ਿਆਦਤੀ ਨਹੀਂ ਕੀਤੀ, ਸਤਿਕਾਰਯੋਗ ਨੇ ਮੇਰੇ, ਅੱਜ ਵੀ ਆਉਣਗੇ, ਮੈਂ ਸਤਿਕਾਰ ਕਰੂੰਗਾ, ਚਾਹ ਵੀ ਪਿਆਉਂਗਾ। ਡੀਸੀ ਦੀ ਇਹ ਡਿਊਟੀ ਬਣਦੀ ਆ ਵੀ ਜਦੋਂ ਸੰਸਦ ਮੈਂਬਰ ਆਉਂਦਾ ਵਾ ਬਕਾਇਦਾ ਤੌਰ ਤੇ ਇਸ ਟਾਈਪ ਦਾ ਐਲਓਪੀ ਆਉਂਦਾ ਤੇ ਆਪਣੀ ਮੀਟਿੰਗ ਸੱਦ ਕੇ ਵੀ ਉਹਨੂੰ ਅਟੈਂਡ ਕਰੇ, ਉਹਨਾਂ ਨੂੰ ਗੇਟ ਤੋਂ ਬਾਹਰ ਤੱਕ ਛੱਡਣ ਆਵੇ, ਸਤਿਕਾਰ ਕਰੇ ਉਹਨਾਂ ਦਾ। ਉਹ ਚੀਫ ਸੈਕਟਰੀ ਤੋਂ ਪਾਵਰ ਉੱਪਰ ਉਹਨਾਂ ਦੀ, ਡੀਸੀ ਕਿਤੇ ਵਗਦੀ ਮਿਲੀ ਕਿ ਸਾਡੇ ਪੰਜਾਬ ਨੂੰ ਖਾਸ ਕਰਕੇ ਇਹ ਅਫਸਰਸ਼ਾਹੀ ਘੁਣ ਵਾਂਗੂ ਖਾਣ ਨੂੰ ਲੱਗੀ ਪਈ ਹੈ। ਇਹਨਾਂ ਦੀ ਵਾਕਿਆ ਹੀ ਇੰਨੀ ਕਿਤੇ ਲਾਹ ਪਾ ਹੋਣੀ ਚਾਹੀਦੀ ਹੈ, ਕੀਤੀ ਚੰਗੀ ਕੀਤੀ ਆ। ਲੇਕਿਨ ਡੀਸੀ ਕਹਿੰਦਾ ਮੈਂ ਕੁਝ ਗਲਤ ਨਹੀਂ ਕੀਤਾ। ਤੇ ਜਦੋਂ ਉਹਨੂੰ ਕਿਹਾ ਜੀ ਉਹਨਾਂ ਨੇ ਸ਼ਿਕਾਇਤ ਕਰਤੀ ਤੁਹਾਡੀ ਸਪੀਕਰ ਨੂੰ, ਕਹਿੰਦਾ ਠੀਕ ਹੈ ਮੈਂ ਜਾਊਂਗਾ, ਜਾ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਊਂਗਾ। ਭਾਈ ਤੇਰਾ ਸਪਸ਼ਟੀਕਰਨ ਕਿਸੇ ਨਹੀਂ ਸੁਣਨਾ ਉੱਥੇ। ਉਹਨਾਂ ਨੇ ਉਹ ਵੀਡੀਓ ਵੇਖਣੀ ਹੈ ਤੇ ਤੇਰੇ ਖਿਲਾਫ ਠੋਕ ਕੇ ਰੱਖ ਦੇਣਾ। ਤੇ ਮੈਂ ਇਹ ਵੀ
ਨਹੀਂ, ਉਹਦੇ ਵਿੱਚ ਤਾਂ ਸੁੱਖੀ ਰੰਧਾਵਾ ਇੱਥੋਂ ਤੱਕ ਕਹਿੰਦੇ ਆ ਕਿ ਕਰਪਟ ਹੈ ਬੰਦਾ, ਉਸ ਚੀਜ਼ ਨੂੰ ਲੈ ਕੇ ਵੀ ਗੱਲ ਕਰੀਏ ਕਿਉਂਕਿ ਉਹਦੇ ਬਾਰੇ ਤਾਂ ਗੱਲ ਹੀ ਨਹੀਂ ਹੋਈ ਕੋਈ।
ਬਿਲਕੁਲ ਕਹਿੰਦੇ ਆ ਜੀ, ਕਰਪਸ਼ਨ ਕਰਾ ਨਹੀਂ ਕਰਦਾ। ਇੱਕ ਨਾ ਸੀਵੀਸੀ ਆ, ਸੈਂਟਰਲ ਵਿਜੀਲੈਂਸ ਕਮਿਸ਼ਨ, ਸਾਡਾ ਸੈਂਟਰਲ ਵਿਜੀਲੈਂਸ ਕਮਿਸ਼ਨ ਤੇ ਜਿਹੜਾ ਹੈਗਾ ਡਾਇਰੈਕਟਰ ਨਾ ਚੇਅਰਮੈਨ ਜਿਹੜਾ ਵਾ, ਉਹਦੀ ਨਿਯੁਕਤੀ ਪ੍ਰਧਾਨ ਮੰਤਰੀ, ਦੇਸ਼ ਦੀ ਸੁਪਰੀਮ ਕੋਰਟ ਦਾ ਚੀਫ ਜਸਟਿਸ ਤੇ ਲੋਕ ਸਭਾ ਦਾ ਵਿਰੋਧੀ ਧਿਰ ਦਾ ਨੇਤਾ, ਇਹ ਕਮੇਟੀ ਕਰਦੀ ਸੀ। ਉਹ ਕਮੇਟੀ ਕਰਦੀ ਸੀ ਵੀ ਇਹ ਬੰਦਾ ਜਾਇਜ਼ ਲਾਓ।
ਇੱਕ ਨਕਵੀ ਨਾਂ ਦਾ ਇੱਕ ਚੇਅਰਮੈਨ ਜਿਹੜਾ ਅਫਸਰ ਸੀ, ਆਈ ਅਫਸਰ ਲਾਤਾ ਇਹਨਾਂ ਨੇ।
ਜੀ।
ਉਹਨੇ ਆਪਣੀ ਟੈਨਿਓਰ 2 ਸਾਲਾਂ ਦੇ ਵਿੱਚ ਵਿੱਚ ਬਕਾਇਦਾ ਤੌਰ ਤੇ 100 ਆਈਪੀਐਸ ਭ੍ਰਿਸ਼ਟ ਤੇ 80 ਆਈਏਐਸ ਭ੍ਰਿਸ਼ਟ ਜਿਹੜੇ ਸੀ ਉਹ ਨੌਕਰੀਓਂ ਬਰਖਾਸਤ ਕਰਾਏ ਸੀਗੇ।
ਹੂੰ ਜੀ।
ਉਹਦੀ ਲੋਕ ਸਭਾ 'ਚ ਬੜੀ ਵਾਹ ਵਾਹ ਹੋਈ ਸੀ, ਤੇ ਜਿੱਦਣ ਉਹਨੇ ਲੀਡਰ ਨੂੰ ਹੱਥ ਪਾ ਲਿਆ ਇੱਕ ਨੂੰ, ਤੇ ਮੁੜ ਕੇ ਕਹਿੰਦੇ ਸੀ ਨਾਲ ਦਾ ਗੰਦਾ ਬੜਨ ਬਦਲੋ ਤੁਸੀਂ।
ਹੂੰ
ਬਦਲਣ ਦੀ ਗੱਲ ਕੀਤੀ, ਜਿਹੜਾ ਚੀਫ ਜਸਟਿਸ ਸੀ ਉਹ ਅੜ ਕਹਿੰਦਾ ਬਿਲਕੁਲ ਨਹੀਂ, ਇਹ ਆਪਣੇ 2 ਸਾਲ ਪੂਰੇ ਕਰਕੇ ਜਾਏਗਾ।
ਹੂੰ
ਮਤਲਬ ਮੇਰਾ ਕਹਿਣ ਤੋਂ ਭਾਵ ਸਾਡੀ ਲੀਡਰੀ ਹੈਗੀ ਆ ਇਹ ਅਫਸਰਸ਼ਾਹੀ, ਇਹ ਬਹੁਤੀ ਸਾਫ ਸੁਥਰੀ ਨਹੀਂ।
ਜੀ। ਜੀ।
ਚੰਦ ਬੰਦੇ ਸਾਫ ਸੁਥਰੇ, ਚੰਦ ਬੰਦੇ, ਬਹੁਤਿਆਂ ਦੀ ਤੁਸੀਂ ਪੜਚੋਲ ਕਰਕੇ ਵੇਖ ਲਓ, ਇਹਨਾਂ ਦੇ ਵਿੱਚੋਂ ਲਕੀਰਾਂ ਨਿਕਲਣਗੀਆਂ, ਇਹਨਾਂ ਵਿੱਚੋਂ ਭ੍ਰਿਸ਼ਟਾਚਾਰ ਦੇ, ਭ੍ਰਿਸ਼ਟਾਚਾਰ ਨਹੀਂ, ਭ੍ਰਿਸ਼ਟਾਚਾਰ ਦੇ ਅੱਡੇ ਨਿਕਲਣਗੇ ਵਿੱਚੋਂ ਇਹਨਾਂ ਦੇ।
ਹੂੰ ਜੀ। ਹੂੰ
ਜੀ
ਜੀ ਬਿਲਕੁਲ। ਮੈਂ ਇਹਦੇ ਨਾਲ ਨਾਲ ਹੁਣ ਜ਼ਿਕਰ ਇੱਕ ਹੋਰ ਕਰਨਾ ਚਾਹੁੰਦਾ ਭੱਟੀ ਸਾਹਿਬ। ਦਰਅਸਲ ਇੱਕ ਮਸਲਾ ਚੱਲਦਾ ਪਿਆ ਲੰਘੇ ਕੱਲ ਤੋਂ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੋ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਸਭ ਤੋਂ ਪਹਿਲਾਂ ਪਰਸੋਂ ਇੱਕ ਗੱਲ ਕਹਿ ਦਿੱਤੀ, ਜਿਸ ਦੇ ਵਿੱਚ ਦਾਅਵਾ ਕਰ ਦਿੱਤਾ ਕਿ ਅਸੀਂ ਪਾਰਟੀ ਖੜੀ ਕਰ ਰਹੇ ਹਾਂ। ਉਸ ਤੋਂ ਬਾਅਦ ਅੱਜ ਇੱਕ ਟਵੀਟ ਵੀ ਸਰਕੂਲੇਟ ਕਰਨ ਲੱਗ ਗਿਆ। ਉਸ ਟਵੀਟ ਦਾ ਜ਼ਿਕਰ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਣ ਲੱਗ ਗਿਆ, ਕਿਉਂਕਿ ਉਹਨਾਂ ਦੇ ਪੇਜ ਤੋਂ ਪਿਆ ਸੀ। ਹੋ ਸਕਦਾ ਕਿ ਕਿਸੇ ਨੇ ਪਵਾਇਆ ਹੋਵੇ, ਕਿਸੇ ਨੇ ਆਪ ਲਿਖਿਆ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਨਾਲ ਗੱਲਬਾਤ ਹੋਈ ਹੋਵੇ, ਉਹ ਇੱਕ ਅਲੱਗਾ ਟੌਪਿਕ ਹੈ। ਪਰ ਉਸ ਦੇ ਵਿੱਚ ਕਿਤੇ ਨਾ ਕਿਤੇ ਇਹ ਇਸ਼ਾਰਾ ਸਿੱਧਾ ਹੋ ਗਿਆ ਕਿ ਅਸੀਂ ਜਿਹੜੇ ਸੰਘਰਸ਼ ਕਰ ਰਹੇ ਆ ਉਹਨਾਂ ਦੀ ਬਾਂਹ ਵੀ ਫੜਾਂਗੇ। ਹੁਣ ਪਾਰਟੀ ਬਣੂਗੀ, ਇਹ ਤਾਂ ਮਤਲਬ ਦਾਅਵਾ ਕਰ ਹੀ ਦਿੱਤਾ ਗਿਆ ਕਿ ਪਾਰਟੀ ਬਣਾਈ ਜਾਊਗੀ। ਜਿਹੜੇ ਸੰਘਰਸ਼ ਕਰ ਰਹੇ ਨੇ ਉਹਨਾਂ ਦੀ ਬਾਂਹ ਵੀ ਫੜਾਂਗੇ। ਹੁਣ ਸੰਘਰਸ਼ ਕੌਣ ਕਰ ਰਿਹਾ ਹੈ ਕਿ ਇਹਦੇ 'ਚ ਇਸ਼ਾਰਾ ਕੀਤਾ ਗਿਆ ਉਹਨਾਂ ਵੱਲ ਜਿਹੜੇ ਬਾਗੀ ਲੀਡਰ ਨੇ ਅਕਾਲੀ ਦਲ ਦੇ ਜਾਂ ਕੋਈ ਹੋਰ, ਔਰ ਕਿਹਨੂੰ ਕਿਹਨੂੰ ਨਾਲ ਜੋੜਨ ਲਈ ਤਿਆਰੀ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਪਰਿਵਾਰ ਕਰਦਾ ਪਿਆ। ਇਹ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਖਬਰ ਨੂੰ?
ਵੇਖੋ, ਜਿਹੜੇ ਬਾਗੀ ਤੇ ਦਾਗੀ ਨੇ, ਦੋ ਪ੍ਰਕਾਰ ਦੇ ਲੀਡਰ।
ਹੂੰ ਜੀ।
ਬਾਗੀ ਤੇ ਦਾਗੀਆਂ ਦੇ ਖਿਲਾਫ ਤੇ ਇਹ ਡਟ ਕੇ ਖਿਲਾਫ ਵੀ ਇਹਨਾਂ ਨੂੰ ਅਸੀਂ ਭੂੰਜ ਕੇ ਪਾਸੇ ਕਰਨਾ, ਭੂੰ ਕੇ ਗੱਡੀਆਂ ਤੋਂ ਗੱਦੀਆਂ ਤੋਂ ਲਾਉਣਾ ਸੀ ਇਹਨਾਂ ਨੂੰ, ਇਹ ਉਸ ਪਾਸੇ ਨੇ।
ਜੀ। ਹੂੰ ਠੀਕ ਹੈ।
ਸੰਘਰਸ਼ ਕਰਨ ਵਾਲੇ ਜਿਹੜੀਆਂ ਸਾਡੀਆਂ ਸੰਘਰਸ਼ੀਲ ਜਥੇਬੰਦੀਆਂ, ਦਲ ਖਾਲਸਾ ਲੈ ਲਓ, ਬੱਬਰ ਖਾਲਸਾ ਲੈ ਲਓ, ਉਹਨਾਂ ਨੇ ਜ਼ਿਕਰ ਕੀਤਾ ਉਹਦੇ ਵਿੱਚ, ਭਾਵੇਂ ਇਸ਼ਾਰਾ ਮਾਤਰ ਹੀ ਆ, ਠੀਕ ਹੈ ਕਰੋ ਤੁਸੀਂ, ਲੇਕਿਨ ਸਾਡੀ ਪੰਜਾਬ ਦੀ ਨਹੀਂ ਸਿੱਖਾਂ ਦੀ ਬਦਕਿਸਮਤੀ ਹੋਏਗੀ ਵੀ ਜੇ ਇੱਕ ਅਕਾਲੀ ਦਲ ਹੋਰ ਬਣੂਗਾ।
ਹੂੰ ਜੀ। ਹੂੰ ਜੀ।
ਕੀ ਕੀਤਾ ਬੀਜੇਪੀ ਨੇ?
ਹੂੰ
ਬੀਜੇਪੀ ਇਸ ਵੇਲੇ ਆਪਣੇ ਪੰਜਾਬ ਦੇ ਵਿੱਚ 2027 ਚ ਮੁੱਖ ਮੰਤਰੀ ਬਣਾਉਣ ਦਾ ਟੀਚਾ ਲੈ ਕੇ ਚੱਲੀ ਹੈ।
ਜੀ।
ਉਹ ਕਹਿੰਦੇ ਇਹਨਾਂ ਦੀ ਵੋਟਾਂ ਵੰਡ ਦਿਓ, ਜਿੰਨੀ ਜ਼ਿਆਦਾ ਵੰਡ ਇਹਨਾਂ ਦੀ ਹੋਊਗੀ ਓਨਾ ਹੀ ਫਾਇਦਾ ਸਾਨੂੰ ਹੋਊਗਾ।
ਹੂੰ ਹੂੰ
ਜੰਮੂ ਖੇਤਰ ਦੇ ਵਿੱਚ 43 ਸੀਟਾਂ ਨੇ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਕਾਂਗਰਸ ਦੀ ਤੇ ਬੀਜੇਪੀ ਦੀ ਸਿੱਧੀ ਟੱਕਰ, ਉਹਦੇ 'ਚ ਮੁੰਮ ਮਤਾਂ ਵੀ ਜ਼ਿਆਦੀਆਂ ਸੀਟਾਂ ਬੀਜੇਪੀ ਨੂੰ ਮਿਲਣੀਆਂ।
ਜੀ। ਜੀ। ਹੂੰ
47 ਸੀਟਾਂ ਕਸ਼ਮੀਰ ਖੇਤਰ 'ਚ ਨੇ, ਉਹਦੇ ਵਿੱਚ ਬੀਜੇਪੀ ਨੇ ਕੀਤਾ ਵੀ ਜਿਹੜੀ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦਾ ਸਮਝੌਤਾ ਹੈਗਾ ਸੀ, ਪੀਡੀਪੀ ਖੜੀ ਕਰਤੀ, ਹੋਰ ਕਈ ਜਥੇਬੰਦੀਆਂ ਖੜੀਆਂ ਕਰਤੀਆਂ, ਆਜ਼ਾਦ ਖੜੇ ਕਰਤੇ ਵੀ ਵੋਟਾਂ ਦੀ ਵੰਡ ਹੋ ਜੇ ਤੇ ਉੱਥੇ ਇਹਨਾਂ ਨੂੰ ਕਿਸੇ ਨੂੰ ਬਹੁਮਤ ਨਾ ਮਿਲ ਸਕੇ ਤੇ ਸਾਡੀ ਗੱਲ ਬਣ ਜਾਵੇ। ਇਹੀ ਹਾਲ ਪੰਜਾਬ 'ਚ ਬੀਜੇਪੀ ਦੀ ਆ ਵੀ ਅਕਾਲੀ ਦਲ ਇੰਨੇ ਕੁ ਬਣਾ ਦਿਓ ਵੀ ਇੰਨੀ ਕੁ ਵੋਟਾਂ ਦੀ ਵੰਡ ਕਰ ਦਿਓ ਵੀ ਸਾਡੇ ਉਮੀਦਵਾਰਾਂ ਨੂੰ ਵੋਟ ਪੈ ਜੇ, ਇਹਨਾਂ ਦੀ ਵੋਟ ਵੰਡੀ ਜਾਵੇ। ਇਸੇ ਚੀਜ਼ ਨੂੰ ਲੈ ਕੇ ਚੱਲੇ, ਇਹ ਸਾਨੂੰ ਸਮਝਣਾ ਪਊਗਾ। ਇਹਦੇ ਉੱਤੇ ਮੈਂ ਕਹੂੰਗਾ ਜੇ ਵਾਕਿਆ ਹੀ ਅਕਾਲ ਤਖਤ ਦਾ ਜਥੇਦਾਰ ਜਿਹੜਾ ਉਹ ਅਕਾਲ ਤਖਤ ਦਾ ਕਹਿੰਦਾ ਆਪਣੇ ਆਪ ਨੂੰ ਮੈਂ ਨੁਮਾਇੰਦਾ ਵਾਂ, ਉਹਨੂੰ ਆਪਣੀ ਜਿਹੜੀ ਭੂਮਿਕਾ ਇੱਕ ਸਾਧੂ ਹੋ ਕੇ ਨਿਭਾਉਣੀ ਚਾਹੀਦੀ ਹੈ। ਉਹ ਬਕਾਇਦਾ ਨਿਰਪੱਖ ਹੋ ਕੇ ਭੂਮਿਕਾ ਨਿਭਾਵੇ। ਜੋ ਸਾਡੀ ਪਰੰਪਰਾ ਚੱਲੀ ਪਿੱਛੇ ਆਉਂਦੀ ਸੀ, ਜਦੋਂ ਕੌਮ ਤੇ ਭੀੜ ਬਣਦੀ ਸੀ ਉਦੋਂ ਜਥੇਦਾਰ ਅਕਾਲ ਤਖਤ ਅਗਵਾਈ ਕਰਦਾ ਸੀਗਾ। ਜੇ ਉਹਨਾਂ ਨੇ ਕਹਿਤਾ ਅਸੀਂ ਪਾਰਟੀ ਵੀ ਬਣਾਵਾਂਗੇ ਤੇ ਜਿਹੜੀਆਂ ਖਾੜਕੂ ਧਿਰਾਂ ਨਾਲ ਲੈ ਕੇ ਚੱਲਾਂਗੇ, ਤੇ ਮੇਰਾ ਖਿਆਲ ਵੀ ਕੋਈ ਬਹੁਤਾ ਬੈਨੀਫਿਟ ਨਹੀਂ ਹੋਏਗਾ, ਨੁਕਸਾਨ ਹੋਏਗਾ।
ਠੀਕ ਹੈ, ਠੀਕ ਹੈ, ਬਿਲਕੁਲ, ਬਹੁਤ ਸ਼ੁਕਰੀਆ। ਔਰ ਇਹ ਕੁਝ ਇਹੋ ਜਿਹੇ ਮਸਲੇ ਜਿਨ੍ਹਾਂ ਨੂੰ ਵਿਚਾਰਨਾ ਅੱਜ ਜ਼ਰੂਰੀ ਸੀ, ਹੋਰ ਵੀ ਬਹੁਤ ਕੁਝ ਹੈ ਔਰ ਆਉਂਦੇ ਦਿਨਾਂ ਨੂੰ ਤੁਹਾਡੇ ਸਾਹਮਣੇ ਸਮੀਖ ਰੱਖਦੇ ਰਹਾਂਗੇ। ਸਾਡੇ ਨਾਲ ਪੱਟੀ ਸਾਹਿਬ ਵੀ ਮੌਜੂਦ ਰਹਿਣਗੇ ਔਰ ਪਲ ਪਲ ਦੀ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi.